ਡੀਸੀ ਵਿਨੀਤ ਕੁਮਾਰ ਵੱਲੋਂ ਸ਼ਹਿਰ ਵਿੱਚ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਬੀਤੇ ਦਿਨੀਂ ਜਾਰੀ ਕੀਤੇ ਗਏ ਆਰਡਰ ਤੋਂ ਪਸ਼ਚਾਤ ਆਖਰ ਸਥਾਨਕ ਨਗਰ ਕੌਂਸਲ ਹਰਕਤ ਵਿੱਚ ਆਈ ਹੈ। ਗੌਰਤਲਬ ਹੈ ਕਿ ਅੱਜ ਸਥਾਨਕ ਨਗਰ ਕੌਂਸਲ ਵੱਲੋਂ ਪੁਲਿਸ ਦੀ ਸਹਾਇਤਾ ਨਾਲ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਦੁਕਾਨਦਾਰਾਂ ਅਤੇ ਹੋਰ ਲੋਕਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਵਾਇਆ ਗਿਆ। ਇਸ ਦੌਰਾਨ ਨਗਰ ਕੌਂਸਲ ਵੱਲੋਂ ਟਿੱਲਾ ਬਾਬਾ ਫਰੀਦ ਦੇ ਆਸ-ਪਾਸ ਵਾਲੀ ਸੜਕਾਂ ਅਤੇ ਸਥਾਨਕ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਵਾਲੇ ਰੋਡ ਵਿੱਚ ਉੱਤੇ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਵਾਇਆ ਗਿਆ। ਇਸ ਦੌਰਾਨ ਸੜਕ ਦੇ ਕਿਨਾਰੇ ਦੁਕਾਨਦਾਰਾਂ ਵੱਲੋਂ ਲਗਾਏ ਗਏ ਪੱਕੇ ਪੋਲਾਂ ਨੂੰ ਜੇਸੀਬੀ ਨਾਲ ਹਟਵਾਉਣਾ ਪਿਆ।
ਬਾਹਰ ਪਿਆ ਹੋਊਗਾ, ਸੋ ਆਪਣੇ ਆਪਣੇ ਸਮਾਨ ਨੂੰ ਆਪਣੀਆਂ ਦੁਕਾਨਾਂ ਦੇ ਅੰਦਰ ਰੱਖ ਕੇ ਵੇਚਣ ਦੀ ਕਿਰਪਾਲਤਾ ਕਰੋ। ਆਪਣੀ ਦੁਕਾਨ ਦੇ ਅੱਗੇ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਜਾਂ ਕੋਈ ਮੇਜ਼ ਜਾਂ ਤਖਤਪੋਸ਼ ਜਾਂ ਕਿਸੇ ਤਰ੍ਹਾਂ ਦੀ ਰੇਹੜੀ ਫੜ੍ਹੀ ਦੁਕਾਨ ਦੇ ਅੱਗੇ ਨਾ ਲੱਗਣ ਦਿਓ, ਜਿਸ ਨਾਲ ਕਿ ਟ੍ਰੈਫਿਕ ਵਿੱਚ ਵਿਘਨ ਪਵੇ। ਸੋ ਆਪਣਾ ਸਮਾਨ ਆਪਣੀ ਦੁਕਾਨ ਦੇ ਅੰਦਰ ਰੱਖ ਕੇ ਵੇਚਣ ਦੀ ਕਿਰਪਾਲਤਾ ਕਰਨ। ਜ਼ਬਤ ਕੀਤਾ ਹੋਇਆ ਸਮਾਨ ਵਾਪਸ ਨਹੀਂ ਕੀਤਾ ਜਾਵੇਗਾ। ਸੋ ਆਪਣਾ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖ ਕੇ ਵੇਚਣ ਦੀ ਕਿਰਪਾਲਤਾ ਕਰਨ। ਕਿਸੇ ਤਰ੍ਹਾਂ ਦਾ ਕੋਈ ਮੇਜ਼ ਪੋਸ਼ ਜਾਂ ਕੋਈ ਮੇਜ਼, ਤਖਤਪੋਸ਼ ਜਾਂ ਰੇਹੜੀ ਫੜ੍ਹੀ ਕੋਈ ਵੀ ਬਾਰ-ਬਾਰ ਦੁਕਾਨ ਦੇ ਨਾ ਲੱਗੇ, ਜਿਸ ਨਾਲ ਕਿ ਟ੍ਰੈਫਿਕ ਵਿੱਚ ਵਿਘਨ ਪਵੇ।
ਹੈਲੋ।